ਚਲੋ ਹੋਰ ਪੁੱਛੀ ਲੈਂਦੇ ਹਾਂ ਹਾਂ ਜੀ ਜੀ ਕੀ ਨਾਮ ਤੁਹਾਡਾ ਕਿਹੜੇ ਤੇ ਕਿਵੇਂ ਤੁਸੀਂ ਜਦ ਇਹ ਇੱਥੇ ਪਹੁੰਚੇ ਹੋ ਕੀ ਮਾਊਲਾ ਮੇਰਾ ਨਾਮ ਸ਼ੋਕਸੂਨੋਜੀ ਪ੍ਰਦਾਨ ਵਾਲਮੀਕ ਸਵਾ ਜੀ ਨੂੰ ਸਭ ਤੋਂ ਸਤਿਕਾਰ ਕਰਦਾ ਅੱਜ ਸਾਡੇ ਵਾਲਮੀਕ ਮਜਬੀ ਭਾਈ ਚਾਰਿਆ ਜਿਹੜਾ ਅੱਜ ਇੱਥੇ ਮਾਨਯੋਗ ਡੀਸੀ ਸਾਹਿਬ ਨੂੰ ਮਿਲਣ ਆਇਆ ਹੈ ਅਸੀਂ ਇੱਕ ਸੁਪਰੀਮ ਕੋਰਟ ਦੇ ਫੈਸਲੇ ਦਾ ਸਵਾਗਤ ਕਰ ਰਹੇ ਹਾਂ 1 ਅਗਸਤ 2024 ਨੂੰ ਜਿਹੜਾ ਲਾਗੂ ਹੋਇਆ ਹੈ ਵਾਲਮੀਕ ਮਜਬੀ ਭਾਈ ਚਾਰਿਆ ਨੂੰ ਜਿਹੜਾ ਉਪਵਰਗੀ ਕਰਨ ਦਿੱਤਾ ਗਿਆ ਹੈ ਇਹਦਾ ਅਸੀਂ ਬਹੁਤ ਬਹੁਤ ਮਾਨਯੋਗ ਸੁਪਰੀਮ ਕੋਰਟ ਦਾ ਧੰਨਵਾਦ ਕਰਦੇ ਹਾਂ ਤੇ ਜਿਹੜੇ ਯੋਧਿਆਂ ਨੇ ਆ ਸੰਘਰਸ਼ ਕੀਤਾ ਆ ਲੜਾਈ ਲੜੀ ਆ 20 ਸਾਲ ਤੋਂ ਉਹਨਾਂ ਦਾ ਵੈਸੀ ਤੈਦ ਲੋ ਧੰਨਵਾਦ ਕਰਦੇ ਆ ਅੱਜ ਅਸੀਂ ਇਸ ਲਈ ਇੱਥੇ ਮਾਨਯੋਗ ਡੀਸੀ ਸਾਹਿਬ ਨੂੰ ਮਿਲਣ ਆਏ ਸੀ ਵੀ ਪੰਜਾਬ ਸਰਕਾਰ ਤੇ ਵੈਸੇ ਤਾਂ ਇਹ ਫੈਸਲਾ ਲਾਗੂ ਹੈ ਪਰ ਕਈ ਜਥੇਬੰਦੀਆਂ ਕਈ ਪ੍ਰਾਤਰੀ ਭਰਾ ਇਹਦਾ ਵਿਰੋਧ ਕਰ ਰਹੇ ਨੇ ਅਸੀਂ ਕਹਿਣਾ ਚਾਹੁੰਦੇ ਆ ਕਿ ਜਲਦ ਤੋਂ ਜਲਦ ਪੰਜਾਬ 'ਚ ਲਾਗੂ ਕੀਤਾ ਜਾਵੇ ਤੇ ਜਿਹੜੇ ਉਹ ਬੰਦੇ 21 ਅਗਸਤ ਨੂੰ ਬੰਦ ਦੀ ਕਾਲ ਦੇ ਰਹੇ ਆ ਅਸੀਂ ਉਹਦੇ ਬਿਲਕੁਲ ਖਿਲਾਫ ਆ ਅਸੀਂ ਸੁਪਰੀਮ ਕੋਰਟ ਦੇ ਫੈਸਲੇ ਦਾ ਸਵਾਗਤ ਕਰਦੇ ਆ ਤੇ 21 ਅਗਸਤ ਨੂੰ ਬੰਦ ਦੇ ਸੱਦੇ ਤੇ ਕੋਈ ਵੀ ਵਾਲਮੀਕੀ ਮਜੀਵੀ ਭਾਈਚਾਰੇ ਨਾਲ ਸਾਥ ਨਹੀਂ ਦੇਵੇਗਾ ਅਸੀਂ ਸੁਪਰੀਮ ਕੋਰਟ ਦੇ ਇਸ ਫੈਸਲੇ ਦਾ ਸਵਾਗਤ ਕਰਦੇ ਹੋਏ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਲਦੋਂ ਜਲਦ ਇਸ ਨੂੰ ਲਾਗੂ ਕੀਤਾ ਜਾਵੇ ਸਾਰੇ ਜੇ ਡੀਸੀ ਆਫਿਸ ਵਿਖੇ ਪਹੁੰਚਿਓ ਕੀ ਕੰਨਾ ਜਾਉਨੇ ਆ ਅੱਜ ਅਸੀਂ ਬਜਵੀ ਸਿੱਖ ਵਾਲਮੀਕੀ ਭਾਈਚਾਰਾ ਮਾਨਯੋਗ ਸੁਪਰੀਮ ਕੋਰਟ ਦਾ 1 ਅਗਸਤ ਨੂੰ ਜੋ ਫੈਸਲਾ ਆਇਆ ਸੀਗਾ ਉਹਦਾ ਅਸੀਂ ਸਤਿਕਾਰ ਕਰਦੇ ਹਾਂ ਤੇ ਸਮੁੱਚੇ ਭਾਈਚਾਰੇ ਨੂੰ ਇਸ ਗੱਲ ਦੀ ਵਧਾਈ ਦਿੰਦੇ ਹਾਂ कि ਜਿਹੜੀ ਉਹ ਲੰਬੇ ਸਮੇਂ ਤੋਂ ਇਸ ਚੀਜ਼ ਦੀ ਮੰਗ ਕਰ ਰਹੇ ਸੀਗੇ ਤੇ ਵੀ ਪੰਜਾਬ ਸਰਕਾਰ ਨੂੰ ਅਸੀਂ ਅੱਜ ਜਿਹੜਾ ਮੰਗ ਪੱਤਰ ਦਿੱਤਾ ਵੀ ਉਹਨੂੰ ਸੁਪਾਰਯੋਗ ਸੁਪਰੀਮ ਕੋਰਟ ਦੇ ਜਿਹੜੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਇਹ ਜਿਹੜਾ ਹੈਗਾ ਲਾਗੂ ਕੀਤਾ ਜਾਵੇ। ਦੂਸਰੀ ਗੱਲ ਜਿਹੜਾ ਬੰਦ ਦੀ ਕਾਲ ਦਾ ਜਥੇਬੰਦੀਆਂ ਨੇ ਕੀਤਾ ਅਸੀਂ ਉਹਦਾ ਅੱਜ ਮੰਗ ਪੱਤਰ ਦੇ ਵਿੱਚ ਵੀ ਇਲੈਕਟਿਕ ਰੂਪ ਤੇ ਦਿੱਤਾ ਵੀ ਸਾਡਾ ਉਹਨਾਂ ਦੇ ਨਾਲ ਕੋਈ ਸਬੰਧ ਨਹੀਂ ਹੈ ਸਾਡਾ ਦਲਤ ਜਥੇਬੰਦੀਆਂ ਦਾ ਕੋਈ ਵੀ ਸਬੰਧ ਨਹੀਂ ਅਸੀਂ ਉਹਦੇ ਵਿਰੋਧ ਵਿੱਚ ਆ। ਜਿਹੜੇ ਕੁਝ ਲੋਕ ਵਿਰੋਧ ਵੀ ਕਰ ਰਹੇ ਆ। ਹਾਂਜੀ ਅਸੀਂ ਵਿਰੋਧ ਵਾਲਿਆਂ ਨਾਲ ਸਾਡਾ ਕੋਈ ਨਹੀਂ ਹੈਗਾ ਜੀ ਇੱਕ ਸਾਰ ਜਿਵੇਂ ਆਪ ਹੀ ਡਿਬੇਟ ਕਰਨੇ ਆ ਇੱਕ ਮਿੰਟ ਸਰ ਜਿਹੜਾ ਆਮ ਹੀ ਐਸੀ ਪਰਿਵਾਰਾਂ ਤੇ ਦਿਨ ਭਰ ਦਿਨ ਪਰ ਅਤਿਆਚਾਰ ਹੋ ਰਿਹਾ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਅਤਿਆਚਾਰਤਾ ਜੀ ਕਿਸੇ ਤੇ ਵੀ ਹੁੰਦਾ ਹੈ ਉਹ ਨਿੰਦਣਯੋਗ ਹੈ ਪਰ ਜਿਹੜਾ ਦਲਿਤ ਪਰਿਵਾਰਾਂ ਦੇ ਨਾਲ ਜਿਹੜੀ ਗੱਲ ਕੀਤੀ ਜਾਂਦੀ ਉਹ ਬਹੁਤ ਹੀ ਮਾੜੀ ਮੰਦਭਾਗੀ ਹੈ ਤੇ ਅਸੀਂ ਜਿਹੜਾ ਸਾਡਾ ਦਲਿਤ ਪਛਤਾਰਾ ਜਿੱਥੇ ਕੋਈ ਗੱਲ ਹੁੰਦੀ ਹੈ ਸਾਨੂੰ ਪਤਾ ਲੱਗਦਾ ਤਾਂ ਅਸੀਂ ਜ਼ਰੂਰ ਉੱਤੇ ਪਹੁੰਚਦੇ ਆ ਉਹਨਾਂ ਦੇ ਦੁੱਖ ਦੇ ਵਿੱਚ ਜ਼ਰੂਰ ਸਹਾਇਤਾ ਕਰਦੇ ਆ